ਸਾਖੀ ਬਹਾਦਰ ਸ਼ਾਹ ਦੀ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਸ ਦੀ ਗੱਦੀ ਦਾ ਵਾਰਸ ਬਹਾਦਰ ਸ਼ਾਹ ਬਣਦਾ ਸੀ, ਪਰ ਬਦਕਿਸਮਤੀ ਨਾਲ ਉਹ ਉਸ ਸਮੇਂ ਕਾਬਲ ਵਿੱਚ ਸੀ। ਉਸ ਦੇ ਛੋਟੇ ਪੁੱਤਰ ਆਜ਼ਮ ਸ਼ਾਹ ਨੇ ਗੱਦੀ 'ਤੇ ਕਬਜ਼ਾ ਕਰਕੇ ਆਪਣੇ ਆਪ ਨੂੰ ਬਾਦਸ਼ਾਹ ਐਲਾਨ ਕਰ ਦਿੱਤਾ ਅਤੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਬਹਾਦਰ ਸ਼ਾਹ ਜਿੱਥੇ ਮਿਲੇ ਉਸ ਦਾ ਕਤਲ ਕਰ ਦਿੱਤਾ ਜਾਵੇ। ਹੁਣ ਕੋਈ ਵੀ ਅਜਿਹੀ ਜਗ੍ਹਾ ਨਹੀਂ ਸੀ ਜਿੱਥੇ ਭੱਜ ਕੇ ਬਹਾਦਰ ਸ਼ਾਹ ਆਪਣੀ ਜਾਨ ਬਚਾ ਲੈਂਦਾ। ਫਿਰ ਉਸ ਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੂੰ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਨ ਵਿੱਚ ਚਲਾ ਜਾ, ਉਹ ਤੈਨੂੰ ਤੇਰੇ ਭਰਾ ਤੋਂ ਬਚਾ ਲੈਣਗੇ। ਬਹਾਦਰ ਸ਼ਾਹ ਨੇ ਭਾਈ ਨੰਦ ਲਾਲ ਦੀ ਵਿਚੋਲਗੀ ਰਾਹੀਂ ਗੁਰੂ ਸਾਹਿਬ ਦੀ ਸ਼ਰਨ ਪ੍ਰਾਪਤ ਕੀਤੀ। ਗੁਰੂ ਸਾਹਿਬ ਕੋਲ ਪਹੁੰਚ ਕੇ ਉਸ ਨੂੰ ਲੱਗਾ ਉਸ ਨੂੰ ਲੱਗਾ ਕਿ ਹੁਣ ਉਸ ਦੀ ਜ਼ਿੰਦਗੀ ਬਚ ਗਈ। ਗੁਰੂ ਸਾਹਿਬ ਕੋਲੇ ਉਹ ਦਿਨ ਰਾਤ ਬਾਣੀ ਪੜ੍ਹਦਾ ਸੁਣਦਾ ਰਹਿੰਦਾ। ਇੱਕ ਦਿਨ ਗੁਰੂ ਸਾਹਿਬ ਸ਼ਿਕਾਰ ਨੂੰ ਨਿਕਲੇ ਤਾਂ ਬਹਾਦਰ ਸ਼ਾਹ ਨੂੰ ਨਾਲ ਲੈ ਗਏ। ਰਸਤੇ ਵਿੱਚ ਗੁਰੂ ਸਾਹਿਬ ਨੇ ਕਿਹਾ, ਬਹਾਦਰ ਸ਼ਾਹ, ਦੱਸ ਤੈਨੂੰ ਦਿੱਲੀ ਦਾ ਰਾਜਾ ਬਣਾ ਦਈਏ? ਇਹ ਸੁਣ ਬਹਾਦਰ ਸ਼ਾਹ ਹੈਰਾਨ ਹੈਰਾਨ ਹੋ ਗਿਆ। ਮੈਂ ਤਾਂ ਜੀ ਲੁਕ ਲੁਕ ਕੇ ਜਾਨ ਮਸਾਂ ਬਚਾਉਂਦਾ ਫਿਰਦਾ ਹਾਂ, ਤੁਸੀਂ ਮੈਨੂੰ ਬਾਦਸ਼ਾਹ ਬਣਾਉਣ ਦੀਆਂ ਗੱਲਾਂ ਕਰ ਰਹੇ ਹੋ। ਬਹਾਦਰ ਸ਼ਾਹ ਚੁੱਪ ਰਿਹਾ। ਗੁਰੂ ਸਾਹਿਬ ਨੇ ਉਕਤ ਪ੍ਰਸ਼ਨ ਫਿਰ ਦੁਹਰਾਇਆ। ਕੋਲ ਖਲੋਤੇ ਭਾਈ ਨੰਦ ਲਾਲ ਨੇ ਕਿਹਾ, ਬਹਾਦਰ ਸ਼ਾਹ, ਡੋਲ ਨਾ, ਗੁਰੂ ਸਾਹਿਬ ਸਰਬ ਕਲਾ ਸਮਰੱਥ ਨੇ। ਭਾਈ ਨੰਦ ਲਾਲ ਦੀ ਗੱਲ ਸੁਣ ਬਹਾਦਰ ਸ਼ਾਹ ਨੇ ਕਿਹਾ, ਗੁਰੂ ਜੀ, ਜਿਵੇਂ ਆਪ ਜੀ ਦੀ ਖੁਸ਼ੀ ਹੋਵੇ। ਬਹਾਦਰ ਸ਼ਾਹ ਦੀ ਗੱਲ ਸੁਣ ਕੇ ਗੁਰੂ ਸਾਹਿਬ ਨੇ ਕਿਹਾ, ਬਹਾਦਰ ਸ਼ਾਹ, ਆਪਣੇ ਭਰਾ ਨੂੰ ਯੁੱਧ ਲਈ ਪੱਤਰ ਲਿਖੋ। ਬਹਾਦਰ ਸ਼ਾਹ ਨੇ ਆਪਣੇ ਭਰਾ ਆਜ਼ਮ ਸ਼ਾਹ ਨੂੰ ਲਲਕਾਰ ਭਰਿਆ ਪੱਤਰ ਲਿਖਿਆ, ਜਿਸ ਨੂੰ ਪੜ੍ਹ ਕੇ ਆਜ਼ਮ ਸ਼ਾਹ ਉੱਚੀ ਉੱਚੀ ਹੱਸਿਆ ਅਤੇ ਆਪਣੇ ਜੋ ਵਜ਼ੀਰ ਸੀ ਉਹਨਾਂ ਨੂੰ ਕਹਿਣ ਲੱਗਾ, ਇਹ ਮੰਗਤਾ ਹੁਣ ਮੈਨੂੰ ਲਲਕਾਰਨ ਲੱਗਾ ਹੈ। ਇਹ ਪੱਤਰ ਪੜ੍ਹ ਕੇ ਉਸਨੇ ਵੀ ਯੁੱਧ ਦੀ ਤਿਆਰੀ ਖਿੱਚ ਲਈ। ਦੋਨਾਂ ਪਾਸਿਆਂ ਫੌਜਾਂ ਤਿਆਰ ਹੋ ਰਹੀਆਂ ਸਨ। ਗੁਰੂ ਸਾਹਿਬ ਨੇ ਬਹਾਦਰ ਸ਼ਾਹ ਨੂੰ ਰਾਜ ਦਿਵਾਉਣ ਬਦਲੇ ਇੱਕ ਮੰਗ ਰੱਖੀ, ਅਸੀਂ ਤੈਨੂੰ ਰਾਜਾ ਬਣਾ ਦਿੰਦੇ ਹਾਂ, ਪਰ ਤੂੰ ਸਾਨੂੰ ਸਰਹੰਦ ਦਾ ਸੂਬਾ, ਜੋ ਕਿ ਸਾਡਾ ਚੋਰ ਹੈ, ਉਸ ਨੂੰ ਸਾਡੇ ਹਵਾਲੇ ਕਰ ਦੇਵੀਂ। ਇਹ ਸੁਣ ਕੇ ਬਹਾਦਰ ਸ਼ਾਹ ਨੇ ਝੱਟ ਹਾਂ ਵਿੱਚ ਹਾਂ ਮਿਲਾ ਦਿੱਤੀ ਅਤੇ ਕਿਹਾ, ਮਹਾਰਾਜ, ਜਿਵੇਂ ਤੁਸੀਂ ਕਹੋ ਕਹੋਗੇ ਉਸੇ ਤਰ੍ਹਾਂ ਹੋਵੇਗਾ। ਯੁੱਧ ਸ਼ੁਰੂ ਹੋ ਗਿਆ। ਇੱਕ ਪਾਸੇ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਅਤੇ ਦੂਜੇ ਪਾਸੇ ਮੁਗਲ ਸਿਪਾਹੀ ਯੁੱਧ ਵਿੱਚ ਮਾਰੋ ਮਾਰ ਕਰਨ ਲੱਗੇ। ਗੁਰੂ ਸਾਹਿਬ ਨੇ ਇੱਕ ਅਣਿਆਲਾ ਤੀਰ ਕੰਨ ਤੱਕ ਖਿੱਚ ਕੇ ਆਜ਼ਮ ਸ਼ਾਹ ਵੱਲ ਛੱਡ ਦਿੱਤਾ। ਆਜ਼ਮ ਸ਼ਾਹ ਜੋ ਕਿ ਪੂਰੇ ਦਾ ਪੂਰਾ ਲੋਹੇ ਵਿੱਚ ਜਕੜਿਆ ਹੋਇਆ ਸੀ, ਗੁਰੂ ਸਾਹਿਬ ਦਾ ਤੀਰ ਜਦੋਂ ਉਸਦੇ ਵੱਜਿਆ ਤਾਂ ਉਹ ਆਰ ਪਾਰ ਹੋ ਗਿਆ ਅਤੇ ਉਸਦੀ ਥਾਂ ਹੀ ਮੌਤ ਹੋ ਗਈ। ਜਦੋਂ ਆਜ਼ਮ ਸ਼ਾਹ ਦੀਆਂ ਫੌਜਾਂ ਦੇਖਿਆ ਕਿ ਬਾਦਸ਼ਾਹ ਮਰ ਗਿਆ ਹੈ ਤਾਂ ਉਹਨਾਂ ਦਾ ਮਨੋਬਲ ਟੁੱਟ ਗਿਆ ਅਤੇ ਬਹਾਦਰ ਸ਼ਾਹ ਇਸ ਯੁੱਧ ਵਿੱਚ ਜਿੱਤ ਗਿਆ ਅਤੇ ਉਹ ਜਿੱਤਣ ਤੋਂ ਬਾਅਦ ਦਿੱਲੀ ਦਾ ਰਾਜਾ ਬਣਿਆ।
ਬਹਾਦਰ ਸ਼ਾਹ ਜਦੋਂ ਦਿੱਲੀ ਤਖਤ 'ਤੇ ਬੈਠਾ ਸੀ ਅਤੇ ਰਾਜ ਭਾਗ ਸੰਭਾਲਣ ਲੱਗਾ, ਤਾਂ ਗੁਰੂ ਸਾਹਿਬ ਘੋੜੇ ਸਮੇਤ ਉਸਦੇ ਦਰਬਾਰ ਵਿੱਚ ਪਹੁੰਚੇ ਅਤੇ ਉਸ ਨੂੰ ਉਸਦਾ ਵਾਅਦਾ ਚੇਤੇ ਕਰਵਾਇਆ। ਤਾਂ ਬਹਾਦਰ ਸ਼ਾਹ ਕਹਿਣ ਲੱਗਿਆ, ਗੁਰੂ ਜੀ, ਥੋੜ੍ਹਾ ਸਮਾਂ ਰੁਕ ਜਾਵੋ, ਹਾਲੇ ਤਾਂ ਮੈਂ ਨਵਾਂ ਨਵਾਂ ਰਾਜ ਭਾਗ ਸੰਭਾਲਿਆ ਹੈ। ਜੇ ਮੈਂ ਸੂਬਾ ਸਰਹੰਦ ਨੂੰ ਤੁਹਾਡੇ ਹਵਾਲੇ ਕਰ ਦਿੱਤਾ ਤਾਂ ਰਾਜ ਵਿੱਚ ਬਗਾਵਤ ਹੋਣ ਦਾ ਖਤਰਾ ਹੈ। ਇਹ ਸੁਣ ਗੁਰੂ ਸਾਹਿਬ ਨੇ ਕਿਹਾ, ਬਹਾਦਰ ਸ਼ਾਹ, ਸਾਡੇ ਗੁਨਾਹਗਾਰਾਂ ਨੂੰ ਤਾਂ ਸਾਡਾ ਖਾਲਸਾ ਸੋਧਾ ਲਾਵੇਗਾ। ਇਹ ਤਾਂ ਅਸੀਂ ਆਪਣੇ ਸਿੱਖਾਂ ਨੂੰ ਦਿਖਾਉਣਾ ਸੀ ਕਿ ਭਵਿੱਖ ਵਿੱਚ ਕਿਸੇ ਵੀ ਸਰਕਾਰ 'ਤੇ ਭਰੋਸਾ ਨਹੀਂ ਕਰਨਾ। ਅਸੀਂ ਖਾਲਸੇ ਨੂੰ ਬਾਦਸ਼ਾਹੀ ਦਿੱਤੀ ਹੈ। ਖਾਲਸਾ ਆਪਣੇ ਫੈਸਲੇ ਖੁਦ ਕਰੇਗਾ, ਉਹ ਕਿਸੇ ਦਾ ਮੁਹਤਾਜ ਨਹੀਂ ਹੋਵੇਗਾ। ਇਹ ਸੁਣ ਬਹਾਦਰ ਸ਼ਾਹ ਬਹੁਤ ਸ਼ਰਮਿੰਦਾ ਹੋਇਆ। ਇਸ ਤੋਂ ਬਾਅਦ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ ਅਤੇ ਪੰਜ ਸਿੰਘ ਦੇ ਕੇ ਪੰਜਾਬ ਨੂੰ ਤੋਰਿਆ ਅਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਪੰਜਾਬ ਆ ਕੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਵਜ਼ੀਰ ਖਾਂ, ਸੁੱਚਾ ਨੰਦ, ਸ਼ਾਸਨ ਬੇਗ ਅਤੇ ਬਾਸ਼ਨ ਬੇਗ ਨੂੰ ਸੋਧਾ ਲਾਇਆ ਅਤੇ ਜੋ ਗੁਰੂ ਸਾਹਿਬ ਦਾ ਬਚਨ ਸੀ ਉਸ ਨੂੰ ਪੂਰਾ ਕੀਤਾ।